ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅਨਪ੍ਰੀਤ ਸਿੰਘ ਜੀ ਜੀ ਅੱਗ ਲੱਗੀ ਕਦੋਂ ਲੱਗੀ ਕਿੱਥੇ ਲੱਗੀ ਤੇ ਕਿੱਲੇ ਕੋਈ ਦੇਖੋ ਇਹ ਏਰੀਆ ਪੈਂਦਾ ਹੈ ਸਲੀਮਪੁਰ ਮਸਮਾਨਾ ਤੇ ਸਾਨੂੰ ਸੁਰੇ ਤਕਰੀਬਨ 4 ਕੋਈ ਫੋਨ ਆਇਆ 4 ਸਵਾ 4 ਫੋਨ ਆਂਦਾ ਹੈ ਕਿ ਇੱਥੇ ਅੱਗ ਲੱਗੀ ਹੈ ਅਸੀਂ ਇੱਥੇ ਆਏ ਆ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ ਮਤਲਬ ਇਹ ਕਾਫੀ ਫੈਕਟਰੀ ਆਸ਼ਰਵੜ ਪੈਂਦੀ ਹੈ ਪਤਾ ਲੱਗਾ ਹੈ ਆਸ਼ਰਵੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ ਉਹਦੇ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ ਹੋਰ ਇੱਕ ਦੋ ਫੈਕਟਰੀਆਂ ਨੁਕਸਾਨ ਹੋਇਆ ਹੈ ਇੱਥੇ ਬੰਦੇ ਕਰਦੇ ਸਨ ਇੱਥੇ ਟਾਇਰ ਬੰਦੇ ਆ ਵੱਡੇ ਜਿਵੇਂ 8 ਵੀਲਰਸ ਵਾਲੇ 16 ਵੀਲਰਸ ਵਾਲੇ ਟਾਇਰ ਬੰਦੇ ਇੱਥੇ ਕਿੰਨੀਆਂ ਗੱਡੀਆਂ ਲੱਗਣਗੀਆਂ ਦੇਖੋ ਪਹਿਲਾਂ ਜਦੋਂ ਆਪਾਂ ਆਏ ਸੀ ਅਸੀਂ ਕਾਫੀ ਫੋਨ ਕੀਤੇ ਬਟ ਉਹ ਘੰਟਾ ਦਾ 1.5 ਘੰਟਾ ਇੱਕ ਗੱਡੀ ਆਈ ਵੀ ਬਾਅਦੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ ਡੀਸੀ ਸਾਹਿਬ ਨੂੰ ਮੈਸੇਜ ਜਾਇਆ ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ ਤਿੰਨ ਚਾਰ ਲੱਗੀਆਂ ਹੋਈਆਂ ਹੁਣ ਹੁਣ ਤਾਂ ਦੇਖ ਰਹੇ ਹਾਂ ਹੁਣ ਥੋੜੀ ਸ਼ਾਂਤ ਹੋ ਰਹੀ ਅੱਗ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਕੈਜੁਐਲਟੀ ਤਾਂ ਨਹੀਂ ਆ ਹਜੇ ਤੱਕ ਦੇਖਿਆ ਕੋਈ ਕੈਜੁਐਲਟੀ ਨਹੀਂ ਹੈ ਬਟ ਇਹਨਾਂ ਦਾ ਪਰਸਨਲੀ ਤੌਰ ਤੇ ਕਾਫੀ ਨੁਕਸਾਨ ਹੋਇਆ ਹੈ ਤੁਹਾਡੀ ਫੈਕਟਰੀ ਦੇ ਬਚਾਉਦੇ ਸਾਡੇ ਕੁਝ ਨੁਕਸਾਨ ਹੋਇਆ ਕੰਨ ਤੱਕ ਆਈਆਂ ਸੀ ਆ ਗਈ ਸੀ ਬਟ ਫਿਲਹਾਲ ਕਾਬੂ ਆ ਗਿਆ ਰੋ ਸਰ ਅੱਗ ਜਿਹੜੀ ਲੱਗੀ ਹੈ ਕਿੰਨੇ ਵਜੇ ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਤੇ 4:25 ਤੁਹਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਨੇ ਕਿਹਾ ਵੀ ਗਦਾਈਪੁਰ ਰਬੜ ਦੀ ਫੈਕਟਰੀ ਹੈ ਟਾਇਰਾਂ ਦੀ ਫੈਕਟਰੀ ਉੱਤੇ ਅੱਗ ਲੱਗੀ ਹੈ ਉਹ ਹੀ ਮੋਕਲੇ ਗੱਡੀਆਂ ਭੇਜਤੀਆਂ ਸਾਰੀਆਂ ਕਿੰਨੇ ਗੱਡੀਆਂ ਲੱਗੀਆਂ ਗੱਡੀਆਂ ਤੇ ਪਰ ਪਰ ਕਿੱਥੇ ਜਾ ਰਹੀਆਂ ਗੱਡੀਆਂ ਦੇ ਸਾਰੇ ਸਟੇਸ਼ਨ ਖਾ ਆਪਣੇ ਆਗੇ ਸੀ ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਹੈਗੇ ਤੇ ਕਿੰਨੇ ਕੁ ਫੈਕਟਰੀਆਂ ਚੱਕ ਲੱਗੀਆਂ ਇੱਕ ਜਿਹਾ ਇਸ ਤੋਂ ਬਾਅਦ ਇੱਕ ਕੋਈ ਹੈ ਕੁਝ ਲੱਗੀ ਪਈ ਆ ਕੇ ਸਾਰੀ ਹਮ ਹਾਂਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਪਤਾ ਨੁਕਸਾਨ ਦਾ ਪਰੇ ਸਾਨੂੰ ਸਾਰਾ ਸਮਾਨ ਦੱਸ ਦੋ ਪੈਰ ਟੂਰਸੀ ਦੇ ਅੰਦਰ ਜਿਹੜੇ ਜਾਣੀ ਨੁਕਸਾਨ ਕੋਈ ਮੌਜੂਦਤਾ ਨਹੀਂ ਸਦਾ ਜਾਣੀ ਨੁਕਸਾਨ ਤਾਂ ਨਹੀਂ ਕੁਝ ਹੋਏ ਤੱਕ ਕੋਈ ਗੱਲਬਾਤ ਤੇ ਕਿੰਨਾ ਕੁ ਸਮਾਂ ਲੱਗਾ ਕੁ ਕਵਲ ਅਗਰੋ ਹੀ ਸਮਾਂ ਕੋਈ 425 ਦੇ ਕਾਲ ਆ ਇਹ 43 ਤੇ ਆਪਾਂ ਨਿਕਲੇ 1 ਮਿੰਟ ਦਾ ਟਰਨ ਆਊਟ ਹੁੰਦਾ ਸਾਡਾ ਨਿਕਲੇ ਉਹ ਤੇ ਅੱਗੇ ਲੱਗੇ ਪਿਆ ਤੁਹਾਡੇ ਸਾਹਮਣੇ ਤੁਸੀਂ ਵੇਖੀਦੇ ਹੋ